ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ।
ਧੰਨਵਾਦ ਜੀ।
ਅੱਜ ਪਿੰਡ ਕਿਹੜਾ ਬਈ ਹੈ?
ਅਮੀ ਵਾਲਾ ਜੀ।
ਅਮੀ ਵਾਲਾ।
ਮਖੂ ਦੇ ਨਾਲ।
ਮਖੂ ਦੇ ਨਾਲ ਆ ਜੀ, ਪੀਰ ਮੁਹੰਮਦ ਤੋਂ 2 ਕਿਲੋਮੀਟਰ ਦੀ ਦੂਰੀ ਤੇ ਆ ਜੀ। ਅੱਜ ਇੱਧਰ ਦਰਿਆ ਵਾਲੇ ਪਾਸੇ ਆਏ ਸੀਗੇ ਜੀ, ਤੁਹਾਨੂੰ ਪਤਾ ਇੱਧਰ ਮਾਹੌਲ ਪਾਣੀ ਪੂਣੀ ਬਹੁਤ ਆਇਆ ਹੋਇਆ, ਉੱਧਰ ਵੀ ਜਾਣਾ ਆਪਾਂ। ਹਰੀਕੇ ਪੱਤਨ ਬੰਨ ਤੇ ਵੀ ਕਿਹਾ ਵੀ ਸੀ, ਮੈਸੇਜ ਵੀ ਕੀਤਾ ਸੀ ਗਰੁੱਪ 'ਚ ਤੇ ਹੁਣ ਵੀਡੀਓ 'ਚ ਵੀ ਬੋਲਦੇ ਆ ਜੀ। ਕੋਈ ਵੀ ਦਿੱਕਤ ਹੋਵੇ ਪਸ਼ੂ ਨੂੰ, ਉਧਰ ਜਿਹੜੇ ਬੰਨਾ ਮੰਨ ਲਓ ਵੀ ਹੜ੍ਹ 'ਚ ਆਏ ਵੇ ਪਿੰਡ ਆ ਜੀ, ਤਾਂ ਜਦੋਂ ਮਰਜ਼ੀ ਕਾਲ ਕਰਕੇ ਆਪਣੇ ਤੋਂ ਟ੍ਰੀਟਮੈਂਟ ਕਰਾ ਸਕਦੇ ਆ ਜੀ। ਮੰਨ ਲਓ ਵੀ ਜੇ ਕੋਈ ਜ਼ਿਆਦਾ ਦਿੱਕਤ ਵਾਲੀ ਪ੍ਰੋਬਲਮ ਆ ਜੀ, ਚਲੋ ਆਹ ਜਿਹੜੀਆਂ ਦਿੱਕਤਾਂ ਹੁੰਦੀਆਂ ਰਹਿਣ ਰੂਹਣ ਵਾਲੀਆਂ ਜਾਂ ਕੋਈ, ਉਹ ਤਾਂ ਚਲੋ ਨਾਰਮਲ ਗੱਲਾਂ ਜੀ, ਪਰ ਜੇ ਕਈ ਵਾਰੀ ਕਿਸੇ ਦਾ ਜ਼ਿਆਦਾ ਪਸ਼ੂ ਬਿਮਾਰ ਆ, ਨਹੀਂ ਮੰਨ ਲਓ ਸਹੀ ਆ ਰਿਹਾ, ਤਾਂ ਜਦੋਂ ਮਰਜ਼ੀ ਕਾਲ ਕਰੋ ਜੀ, ਫ੍ਰੀ ਆਫ ਕਾਸਟ ਇਲਾਜ ਹੋਊਗਾ ਜੀ, ਕੋਈ ਪੈਸਾ ਨਹੀਂ ਹੋਊਗਾ। ਇਹ ਅੱਜ ਆਪਾਂ ਗਰੁੱਪ 'ਚ ਵੀ ਪਾਇਆ ਸੀ, ਜਿਹੜਾ ਆਪਣਾ ਪੰਜਾਬ ਟੂਰ ਗਰੁੱਪ ਬਣਿਆ ਜੀ, ਆਪਣਾ ਇੱਕ ਗਰੁੱਪ ਬਣਿਆ ਜੀ, ਸਾਰਿਆਂ ਨੂੰ ਪਤਾ ਹੀ ਹੈ ਜਿਹੜੇ ਬੰਦੇ ਸਬਸਕ੍ਰਾਈਬਰ ਆ। ਤੇ ਆਪਣੇ ਗਰੁੱਪ 'ਚ ਐਡ ਹੋਣ ਵਾਸਤੇ ਤੁਸੀਂ ਮੇਰੇ ਨੰਬਰ 9815844096 ਤੇ ਹੈਲੋ ਦਾ ਮੈਸੇਜ ਲਿਖ ਕੇ ਭੇਜ ਸਕਦੇ ਆ ਜੀ। ਬਾਈ ਨੇ ਅੱਜ ਹੀ ਕਾਲ ਕੀਤੀ ਸੀ, ਕੁਦਰਤੀ ਇੱਧਰ ਦਾ ਟੂਰ ਸੀਗਾ ਜੀ, ਤੇ ਮੈਂ ਇੱਧਰ ਧੰਨੀਆਂ ਪਿੰਡ ਤੇ ਮੰਨ ਲਓ ਇੱਕ ਪਿੰਡ ਹੋਰ ਆ, ਉੱਧਰ ਆਏ ਸੀਗੇ ਜੀ, ਤੇ ਬਾਈ ਦੇ ਵਿਜ਼ਿਟ ਕਰਨ ਆਏ ਸੀਗੇ ਜੀ। ਬਾਈ ਨੂੰ ਮੇਰੇ ਹਿਸਾਬ ਨਾਲ ਕਰੀਬ ਕਿੰਨਾ ਟਾਈਮ ਹੋ ਗਿਆ ਬਾਈ ਜੀ ਕੰਮ ਕਰਦਿਆਂ ਨੂੰ ਤੁਹਾਨੂੰ?
ਇਹ ਬਾਈ ਬਾਪੂ ਨਹੀਂ ਕਰਦੇ, ਮੇਰੀ ਉਮਰ ਹੀ ਲੰਘ ਗਈ ਨਹੀਂ ਤਾਂ।
ਅੱਛਾ, ਉਮਰ ਹੀ ਲੰਘ ਗਈ।
ਹਾਂਜੀ, ਬਾਅਦ ਚ ਮੇਰੇ।
ਜਿਹੜੇ ਆਹ ਹਾਲਾਤ ਹੋਏ ਆ ਪਸ਼ੂਆਂ ਦੇ ਬਾਈ ਜੀ, ਐਤਕੀ ਹੋਏ ਆ ਕਿ ਅੱਗੇ ਵੀ?
ਹਾਂਜੀ, ਅੱਗੇ ਹੋਇਆ, ਐਤਕੀ ਹੋਇਆ ਜੀ।
ਤੁਸੀਂ ਦੇਖ ਲਓ ਬਾਈ ਜੀ, ਸਾਈਲੇਜ ਪਾਉਂਦੇ ਆ ਜੀ ਪਸ਼ੂਆਂ ਨੂੰ, ਤੇ ਇੱਕ ਵੀ ਪਸ਼ੂ ਗੱਭ ਨਹੀਂ ਗਾ ਜੀ ਆਹ ਗਾਂ ਤੋਂ ਬਿਨਾਂ। ਆ ਜਿਹੜੀ ਸਾਹਮਣੇ ਤੁਸੀਂ ਗਾਂ ਦੇਖ ਰਹੇ ਆ, ਵੱਛੀਆਂ ਦੇ ਬਹੁਤ ਮਾੜੇ ਹਾਲਾਤ ਆ। ਉਹ ਪਰੇ ਇੱਕ ਗਾਂ ਬਾਈ ਜੀ ਅੱਜ ਛੱਡਣਾ, ਕਹਿੰਦੇ ਵੀ ਟਰਾਲੀ ਨਹੀਂ ਮਿਲੀ, ਛੱਡ ਕੇ ਆਉਣੀ ਸੀ, ਉਹ ਵੀ ਤੁਹਾਨੂੰ ਦਿਖਾਉਣੇ ਆ। ਆਹ ਦੋ ਗਾਵਾਂ ਅੰਦਰੋਂ ਜਮਾਂ ਸਹੀ ਨਹੀਂ ਜੀ। ਆਹ ਜਿਹੜੀ ਇਹਦੀ ਬੱਚੇਦਾਨੀ ਬਹੁਤ ਹਾਰਡ ਆ, ਮੰਨ ਲਓ ਜਿਹੜੀ ਸਰਵੈਕਸ ਹੁੰਦੀ ਆ ਉਹਦਾ ਮੂੰਹ ਹੁੰਦਾ ਜੀ, ਇਹਨੂੰ ਆਪਾਂ ਹਲਦੀ ਹੁਲਦੀ ਤੇ ਫਟਕੜੀ ਵਗੈਰਾ ਦਵਾਵਾਂਗੇ ਜੀ। ਹਲਦੀ ਬਹੁਤ ਕੰਮ ਕਰਦੀ ਹੈ ਇਹ ਚੀਜ਼ਾਂ 'ਚ। ਬਾਕੀ ਬੋਵੀਮੈਨ GL liquid ਉਹ ਦਵਾਵਾਂਗੇ। ਆਹ ਗਾਂ ਬਾਈ ਜੀ ਦੇ ਹਿਸਾਬ ਨਾਲ ਅੱਜ ਹੀਟ 'ਚ ਸੀ ਜੀ, ਪਰ ਅੰਦਰੋਂ ਜਮਾਂ ਹੀਟ ਨਹੀਂ ਸ਼ੋਅ ਕਰ ਰਹੀ ਜੀ। ਇਹ ਕਿੰਨੇ ਕਿੰਨੇ ਵਾਰੀ ਬਾਈ ਜੀ ਟੀਕੇ ਭਰਵਾ ਦੇ ਇਹਨਾਂ ਦੇ ਕਿ ਹੀਟ 'ਚ ਹੀ ਨਹੀਂ ਆਉਂਦੀਆਂ?
ਇਹ ਦੋ ਤਾਂ ਹੀਟ 'ਚ ਨਹੀਂ ਆਈਆਂ। ਆਹ ਜਿਹੜੀ ਚਿੱਟੀ ਆ, ਇਹਨੂੰ ਦੋ ਤਿੰਨ ਵਾਰੀ ਭਰਾ ਦੇ ਆ।
ਆਹ ਜਿਹੜੀ ਸਾਹਮਣੇ ਹੈ।
ਹਾਂਜੀ, ਇਹ ਬਾਈ
ਜਿਵੇਂ ਅੱਜ ਹੀਟ ਕੱਢੀ ਸੀ, ਐਂ ਹੀ ਕੱਢਦੀ ਹੁੰਦੀ ਹੈ?
ਹਾਂਜੀ, ਹਾਂਜੀ, ਬਸ ਟੀਕਾ ਭਰ ਕੇ।
ਪਰ ਇਹ ਹਿਸਾਬ ਨਾਲ ਤਾਂ ਰਹਿਣਾ ਹੀ ਨਹੀਂ ਬਾਈ, ਜਦੋਂ ਹੀਟ ਹੀ ਹੈ ਨਹੀਂ ਨਾ।
ਹਾਂਜੀ, ਬਸ ਇੰਨੀਆਂ ਕਤਾਰਾਂ ਕਰਕੇ ਭਰ ਜਾਂਦੇ।
ਅੱਛਾ, ਟੀਕਾ ਭਰ ਜਾਂਦੇ। ਮਤਲਬ ਹੈਲਥ ਵੱਲੋਂ ਥੋੜੀ ਜਿਹੀ ਦਿੱਕਤ ਹੈਗੀ ਹੈ ਜੀ ਪਸ਼ੂਆਂ ਦੇ, ਤੁਹਾਡੇ ਸਾਹਮਣੇ ਹੀ ਹੈ। ਮੰਨ ਲਓ ਹੈਲਥ ਬਾਈ ਕਹਿੰਦੇ ਵੀ ਸਾਡਾ ਇੱਧਰ ਆਉਣ ਨੂੰ ਜੀ ਨਹੀਂ ਕਰਦਾ, ਪਸ਼ੂ ਦੇਖਣ ਨੂੰ ਜੀ ਨਹੀਂ ਕਰਦਾ। ਕਰੀਬ ਕਰੀਬ ਮੇਰੇ ਹਿਸਾਬ ਨਾਲ 15 ਪਸ਼ੂ ਆ ਬਾਈ ਕੋਲੇ ਤੇ 15 ਕਿਲੋ ਹੀ ਦੁੱਧ ਪਾਉਂਦੇ ਆ ਜੀ। ਵੀ ਅਗਲੇ ਨੂੰ ਵੇਖਣ ਨੂੰ ਬਾਈ ਕਹਿੰਦਾ ਲੱਗਦਾ ਉਹ ਵੀ ਕੁਆਂਟਲ ਦੁੱਧ ਪਾਉਂਦੇ ਹੋਣਗੇ। ਸੇਵਾ 'ਚ ਕੋਈ ਕਮੀ ਨਹੀਂ, ਪਰ ਜਿਹੜੀ ਚੀਜ਼ ਪੈਣੀ ਚਾਹੀਦੀ ਆ ਉਹ ਨਹੀਂ ਪੈ ਰਹੀ ਜੀ। ਇੱਕ ਤਾਂ ਆਇਰਨ ਟੌਨਿਕ, ਲਿਵਰ ਟੌਨਿਕ ਤੇ ਬਾਈਪਾਸ ਫੈਟ ਜੀ। ਬਾਈ ਹੁਣੀ ਚਾਰ ਜ਼ਰੂਰ ਪਾ ਰਹੇ ਆ, ਪਰ ਫਿਰ ਵੀ ਪਸ਼ੂਆਂ ਦੀ ਹੈਲਥ ਦੇਖ ਲਓ। ਨਹੀਂ ਜਿਹੜੇ ਚਾਰ ਪਸ਼ੂ ਹੁਣ ਦੇਖ ਲਓ, ਉਹ ਮੱਝ ਵੀ ਇਹਨਾਂ ਦੇ ਨਾਲ ਹੀ ਪੱਠੇ ਖਾਂਦੀ ਹੈ ਜੀ, ਆਪਾਂ ਸੇਵਾ ਦੀ ਗੱਲ ਕਰਦੇ ਆ। ਆਹ ਝੋਟੀ ਵੀ ਇਹਦੇ ਨਾਲ ਹੀ ਪੱਠੇ ਖਾਂਦੀ ਹੈ, ਵਧੀਆ ਸਿਹਤ ਆ। ਆਹ ਗਾਂ ਦੇਖ ਲਓ, ਠੀਕ ਆ, ਆਹ ਇਹਦੀ ਵਧੀਆ ਸਿਹਤ ਆ ਜੀ। ਉਹ ਝੋਟੀ ਦੇਖ ਲਓ, ਠੀਕ ਆ। ਆਹ ਬੱਚੇ ਬੁੱਚੇ ਮੰਨ ਲਓ ਸਾਰੇ ਹੀ ਡਾਊਨ ਆ ਜੀ ਸਿਹਤ ਵੱਲੋਂ। ਤੁਹਾਨੂੰ ਦਿਖਾ ਦਿੰਨੇ ਆ ਗਾਵਾਂ, ਥੋੜਾ ਨੇੜੇ ਆ ਜਾਓ।
ਉਹ ਗਾਂ ਬਾਈ ਜੀ ਅੱਜ ਛੱਡਣ ਜਾਂਦੇ ਸੀਗੇ ਜੀ। ਬਾਈ ਨੂੰ ਮੈਂ ਕਿਹਾ ਵੀ ਇਹ ਛੱਡਣੀ ਨਹੀਂ, ਗਾਰੰਟੀ ਨਾਲ ਗੱਭਣ ਕਰਾਂਗੇ ਜੀ। ਬਹੁਤ ਵੱਡੀ ਹੋਈ ਪਈ ਆ, ਕਰੀਬ 7 ਸਾਲਾਂ ਦੀ ਗਾਂ ਹੋ ਗਈ, ਇੱਕ ਵਾਰੀ ਨਹੀਂ ਸੂਈ ਹੈ ਜੀ। ਤੁਸੀਂ ਮੂੰਹ ਤੋਂ ਦੇਖ ਸਕਦੇ ਆ, 7 ਸਾਲਾਂ ਦੀ। ਦੇਖੋ, ਹੁਣ ਛੱਡਣੀ ਨਹੀਂ ਬਾਈ ਇਹ।
ਠੀਕ ਹੈ ਜੀ, ਨਹੀਂ ਛੱਡਦੇ ਬਸ।
ਠੀਕ ਹੈ ਨਾ, ਗੱਭਣ ਕਰਾਏ, ਕੋਈ ਚੱਕਰ ਨਹੀਂ।
ਹਾਂਜੀ।
ਆਹ ਵੈੜ ਵੇਖ ਲਓ ਤੁਸੀਂ, ਉਮਰ ਕੱਦ ਵੇਖ ਲਓ ਕਿੱਡਾ ਹੋਇਆ ਪਿਆ। ਜਿਹੜੀ ਆ ਮੰਨ ਲਓ ਵੱਡੀ ਵੈੜ ਖੜੀ ਹੈ ਜੀ ਤੇ ਅੰਦਰੋਂ ਜਮਾਂ ਖਤਮ ਹੈ ਜੀ ਵੈੜ। ਮੰਨ ਲਓ ਐਂ ਲੱਗਦਾ ਵੀ ਜਿਵੇਂ ਪਰਾਲੀ ਤੇ ਪਲੀ ਹੁੰਦੀ ਹੈ ਤੇ ਬਹੁਤ ਬੁਰੇ ਹਾਲ ਹੈ। ਮੰਨ ਲਓ ਸਪਲੀਮੈਂਟ ਦੀ ਘਾਟ ਹੈ, ਹੋਰ ਕੋਈ ਨਹੀਂ। ਆਇਰਨ ਟੌਨਿਕ, ਠੀਕ ਹੈ, ਲਗਾਤਾਰ ਇਹਨੂੰ 2 ਸਾਲ, ਮੰਨ ਲਓ 2 ਮਹੀਨੇ ਆਇਰਨ ਟੌਨਿਕ ਪੈ ਜੇ ਜੀ ਤੇ ਲਿਵਰ ਟੌਨਿਕ, ਜਿਵੇਂ ਮੈਨਫਰ ਲੈਵ ਆਇਰਨ ਟੌਨਿਕ ਤੇ ਲਿਵਰ ਟੌਨਿਕ ਦੋਵੇਂ ਇਕੱਠੇ ਆ ਜੀ, ਉਹ ਪਾਵਾਂਗੇ ਜੀ। ਬਾਈਪਾਸ ਫੈਟ ਪਾਵਾਂਗੇ ਤੇ ਕਾਪਰ ਦੇਵਾਂਗੇ ਜੀ, ਜਿਵੇਂ ਬੋਵੀਮੈਨ ਜੀਐਲ ਬੋਲਸ ਜਾਂ ਲਿਕੁਇਡ ਦੇਵਾਂਗੇ ਤੇ ਇਹ ਪਸ਼ੂ ਬਾਈ ਦੇ ਸਹੀ ਹੋਣਗੇ ਜੀ। ਵੀਡੀਓ ਜ਼ਰੂਰ ਪਾਵਾਂਗੇ ਕਿਉਂ ਬਾਈ ਜੁੜਿਆ ਰਹੂਗਾ। ਥੋੜੀ ਪ੍ਰੋਬਲਮ ਲੰਮੀ ਆ, ਬਾਈ ਨੂੰ ਪਹਿਲਾਂ ਹੀ ਦੱਸਤਾ ਵੀ 3-4 ਮਹੀਨੇ ਲੱਗ ਜਾਣੇ ਆ ਸੈੱਟ ਹੁੰਦੇ ਤੇ ਘੱਟੋ ਘੱਟ 15 ਤੋਂ 20 ਹਜ਼ਾਰ ਰੁਪਈਆ ਪਸ਼ੂ ਖਾਣਗੇ ਜੀ। ਦੇਖੋ ਤੁਸੀਂ, ਆਹ ਵੈੜ ਬਾਈ ਦੀ 3 ਸਾਲਾਂ ਦੀ ਉਮਰ ਹੈ, 2.5 ਤੋਂ 3 ਸਾਲਾਂ ਦੀ ਉਮਰ ਹੋਊਗੀ। ਦੇਖੋ ਥਣ ਵੇਖੋ ਇਹਦੇ ਜਮਾਂ ਚਿੱਟੇ ਹੋਏ ਪਏ ਆ ਹਜੇ, ਚਲੋ ਅਸਰ ਵੈੜ ਹੀ ਆ। ਆਹ ਵੱਛੀ ਦੇਖ ਲਓ, ਇਹਦੀ ਉਮਰ ਕਿੰਨੀ ਹੈ ਬਾਈ ਜੀ?
ਇਹ ਹੋ ਗਈ ਸਾਲ ਦੇ ਅੰਦਰ ਭਰੇ ਵੀ ਆ।
ਹਾਂ, ਦੇਖ ਲਓ ਵੀ ਸਾਲ ਵਾਲੀ ਗਰੋਥ ਹੈ ਨਹੀਂ ਹਨਾ, ਵੀ ਜਿਵੇਂ ਖੀਰੀਆਂ ਲੋਕ ਹੁਣ ਸਵਾਈ ਜਾਂਦੇ ਆ।
ਹਾਂਜੀ। ਹਾਂਜੀ।
ਤੁਹਾਨੂੰ ਵੀ ਇਹ ਚੀਜ਼ ਤੋਂ ਬਈ ਐ ਲੱਗਦਾ ਤਾਂ ਹੋਊਗਾ ਵੀ ਯਾਰ ਕੀ ਦਿੱਕਤ ਆ ਨਾ।
ਅਸੀਂ ਆਖਿਆ ਵੀ ਪਤਾ ਨੀ ਕਿਵੇਂ ਸਵਾਦ ਲੈਂਦੇ, ਕੀ ਖਵਾਉਂਦੇ ਇਹਨਾਂ ਨੂੰ, ਤੇ ਸਾਡੇ ਵੱਲੋਂ ਘਾਟ ਰਹਿੰਦੀ ਪਤਾ ਨੀ ਕਿਹੜੀ ਚੱਕਰ ਦੀ।
ਹਾਂ ਹਾਂ, ਵੀ ਜਿਵੇਂ ਤੁਸੀਂ ਮੰਨ ਲਓ ਇਹ ਜਿਹੜੀ ਦਿੱਕਤ ਹੈ ਇਹ ਐਤਕੀ ਆਈ ਹੈ ਬਾਈ?
ਹਾਂ, ਦੁੱਧ ਤਾਂ ਪਹਿਲਾਂ ਹੀ ਪੂਰਾ ਹੁੰਦਾ। ਐਤਕੀ ਜ਼ਿਆਦਾ ਆਈ ਆ, ਅੱਗੇ ਅੱਗੇ ਸੂਸਾਂ ਪੈਂਦੀਆਂ ਵਿੱਚੋਂ ਵਰਲੀਆਂ ਵਰਲੀਆਂ ਸੂਕੀਆਂ, ਚਲੋ ਪਾ ਦਿੱਤਾ।
ਮੰਨ ਲਓ ਅੱਗੇ ਸਹੀ ਸੀ। ਹਾਂਜੀ ਹਾਂਜੀ ਹਾਂਜੀ।
ਐਤਕੀ ਸਾਰੀਆਂ ਇਕੱਠੀਆਂ ਹੋ ਗਈਆਂ।
ਕੋਈ ਐਸ ਤੋਂ ਬਿਨਾ ਹੋਰ ਵੀ ਗੱਭਣ ਹੈਗੀ ਬਾਈ? ਖੂਨ ਇਹ ਚ ਵੀ ਘੱਟ ਹੀ ਆ, ਦੇਖ ਲਓ ਤੁਸੀਂ, ਇਹਦੇ ਰਾਜੀ ਇਹਨੇ ਵੀ ਹੋ ਜਾਣਾ।
ਇਹ ਵੀ ਇਹ ਵੀ ਲੱਤਾਂ ਲੰਗ ਮਾਰ ਮਾਰ ਕੇ ਤੁਰਦੀ, ਮੈਂ ਕਿਹਾ ਤੁਰਿਆ ਨਹੀਂ ਤੋਂ।
ਹਾਂ, ਲੰਗ ਮਾਰ ਕੇ ਤੁਰਦੀ ਆ। ਇਹਨੂੰ ਤੁਸੀਂ ਕਿਊਜ਼ਨ ਵੀ ਪਾਊਡਰ ਆਵੇ, ਸਾਈਡ ਤੇ ਜਿਹੜੇ ਜ਼ਖਮ ਹੁੰਦੇ ਆ ਨਾ, ਇਹ ਵੀ ਉਹਦੇ ਕਰਕੇ ਹੀ ਆ ਬਈ, ਕਾਪਰ ਜ਼ਿੰਕ ਦੀ ਕਮੀ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਨੂੰ ਤੁਸੀਂ ਕਿਊਜ਼ਨ ਵੀ ਪਾਊਡਰ 20 ਗ੍ਰਾਮ ਡੇਲੀ ਦੇਣਾ, ਇਹ ਸੈੱਟ ਹੋ ਜਾਊਗੀ, ਕੋਈ ਚੱਕਰ ਨਹੀਂਗਾ।
ਠੀਕ ਹੈ ਜੀ। ਅਸੀਂ ਇਹ ਦੂਜੇ ਸੂਏ ਸੁਣਾ।
ਆਹ ਗਾਂ ਗੱਭਣ ਆ ਬਾਈ ਜੀ?
ਇਹਨੂੰ ਭਰਾਇਆ ਟੀਕਾ ਡਾਕਟਰ ਦਾ, ਚੈੱਕ ਨਹੀਂ ਕਰਾਈ ਇਹਨੂੰ।
ਅੱਛਾ, ਇਹ ਚੈੱਕ ਨਹੀਂ ਕਰਾਈ ਜੀ।
ਇਹਦੇ ਦੁੱਧ 'ਚ ਭੱਜ ਗਿਆ।
ਤੇ ਮਨ ਬਈ ਅੱਕਿਆ ਜਿਹਾ ਨਹੀਂ ਪਿਆ ਫਿਰ ਇੰਨੇ ਪਸ਼ੂਆਂ 'ਚ?
ਅੱਕਿਆ ਹੀ ਪਿਆ, ਉਹਨੂੰ ਜੀ ਨਹੀਂ ਕਰਦਾ, ਤੁਹਾਨੂੰ ਦੱਸਿਆ ਤਾਂ ਹੈਗਾ ਅੱਗੇ।
ਹਾਂ, ਵੀ ਜਿਵੇਂ ਇੰਨੇ ਪਸ਼ੂ ਆ ਨਾ ਤੇ ਦੁੱਧ ਆਪਣੇ ਕੋਲੇ 12-15 ਕਿਲੋ ਹੀ ਆ।
ਨਹੀਂ, ਹਾਂ। ਹਾਂ। ਹਾਂਜੀ।
ਤੇ ਮੱਝਾਂ ਠੀਕ ਆ ਨਾ ਬਈ ਸਿਹਤ ਵੱਲੋਂ? ਆ ਵੀ ਚਲੋ ਝੋਟੀ ਠੀਕ ਆ ਨਾ।
ਹਾਂ, ਮੱਝਾਂ ਠੀਕ ਆ। ਹਾਂਜੀ।
ਉਹ ਮੱਝ ਗੱਭਣ ਆ?
ਉਹ ਟੀਕਾ ਭਰਾਇਆ 3 ਕੁ ਮਹੀਨੇ ਹੋ ਗਏ ਤੇ ਮੈਨੂੰ ਲੱਗਦਾ ਢਾਈ, ਤੇ ਅੱਜ ਰੰਬ ਚੱਕਰ ਜਿਹਾ ਕੱਢਦੀ, ਮੈਂ ਚੈੱਕ ਕਰੋ ਵਿਖਾ ਲਈਏ ਕੀ ਹੁੰਦਾ ਉਹਨੂੰ।
ਹਾਂਜੀ, ਇਹ ਵੀ ਚੈੱਕ ਕਰ ਲੈਂਦੇ ਆ, ਕੋਈ ਨਹੀਂ ਜੀ, ਆਪਾਂ ਦੇਖੀ ਨਹੀਂ ਅਜੇ ਹਨਾ।
ਹਾਂਜੀ। ਹਾਂ।
ਹਾਂ, ਮੰਨ ਲਓ ਮੱਝਾਂ ਦੀ ਸਿਹਤ ਉਵੇਂ ਠੀਕ ਆ ਜੀ ਓਵਰਆਲ, ਜਿਵੇਂ ਚਾਰ ਪੈ ਰਹੇ ਉਵੇਂ ਪਸ਼ੂਆਂ ਦੀ ਸਿਹਤ ਨਹੀਂ ਸਹੀ ਗੀ। ਸਿਹਤ ਸਹੀ ਹੋਊਗੀ, ਜਿੰਨਾ ਚਿਰ ਹੈਲਥ ਨਹੀਂ ਬਣੂਗੀ ਓਨਾ ਚਿਰ ਪਸ਼ੂ ਗੱਭਣ ਨਹੀਂ ਹੋਣਗੇ। ਬਾਈ ਨੂੰ ਮੈਂ ਪਹਿਲਾਂ ਵੀ ਦੱਸਿਆ ਜੀ, ਦੇਖੋ ਆਪਾਂ ਕੋਈ ਜਾਦੂ ਕਰਕੇ ਨਹੀਂ ਜਾਂਦੇ। ਦੇਖੋ ਦਵਾਈ ਤੁਸੀਂ ਇੱਧਰੋਂ ਵੀ ਭਰਾ ਲਓਗੇ, ਟੀਕੇ ਵੀ ਭਰਾ ਲਓਗੇ, ਪਰ ਮੇਨ ਸਪਲੀਮੈਂਟ ਜਿਹੜੀ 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 ਚੀਜ਼ ਦੀ ਪਸ਼ੂ ਨੂੰ ਲੋੜ ਆ, ਜਿੰਨਾ ਚਿਰ ਉਹ ਨਹੀਂ ਪੈਣੀ ਜੀ ਓਨਾ ਚਿਰ ਹਾਲਤ ਮਾੜੀ ਰਹਿਣੀ ਹੈ। ਜਿਵੇਂ ਮੁੰਡੀ ਜਮਾਲ ਵਾਲੇ ਬਾਈ ਦੇ ਪਸ਼ੂ ਸੀਗੇ, ਦੇਖ ਲਓ ਤੁਸੀਂ ਪਹਿਲੀ ਵੀਡੀਓ ਵੀ ਦੇਖੀ ਹੈ ਤੇ ਦੂਜੀ ਵੀ ਦੇਖੀ ਹੈ ਜੀ। ਤੇ ਉਵੇਂ ਤੁਹਾਨੂੰ ਇਹ ਵੀਡੀਓ ਤਾਂ ਬਣਾ ਰਹੇ ਆ, ਦਿਖਾਵਾਂਗੇ ਜ਼ਰੂਰ ਪਸ਼ੂ, ਇਹਨਾਂ ਦਾ ਫਰਕ ਕਿੰਨਾ ਕੁ ਪਿਆ ਜੀ, ਠੀਕ ਹੈ। ਹਾਂ, ਹਾਲਾਤ ਦੇਖ ਲਓ ਅੱਜ ਪਸ਼ੂਆਂ ਦੇ, ਤੁਸੀਂ ਦੇਖ ਹੀ ਸਕਦੇ ਆ। ਕਿਉਂ ਬਾਈ ਨੂੰ ਵੀ ਪਤਾ ਵੀ ਪਸ਼ੂ ਉਹਦੇ ਬਹੁਤ ਹੈਲਥ ਦੇ ਮਾੜੇ ਹੋਏ ਪਏ ਆ। ਇੱਕ ਬਾਈ ਕੋਲੇ ਪਰੇ ਗਾਂ ਇਹਦੇ ਬਾਈ ਦੇ ਭਰਾ ਕੋਲੇ, ਉਹਦੀ ਹਾਲਾਤ ਬਹੁਤ ਮਾੜੇ ਆ, ਉਹਨੂੰ ਮੋਕ ਲੱਗੀ ਰਹਿੰਦੀ ਸਾਰਾ ਦਿਨ ਗਾਂ ਨੂੰ। ਮੰਨ ਲਓ ਵੀ ਮਤਲਬ ਸਾਲ ਹੀ ਹੋ ਗਿਆ ਕਹਿੰਦੇ ਵੀ ਮੋਕ ਲੱਗੀ ਨੂੰ, ਬਹੁਤ ਟਾਈਮ ਹੋ ਗਿਆ। ਸੂਪ ਹੀ ਪਰ ਗਾਂ ਨੇ ਦੁੱਧ ਨਹੀਂ ਦਿੱਤਾ ਉਵੇਂ। ਤੇ ਜਿਹੜੀ ਮੋਕ ਵਾਲੀ ਦਿੱਕਤ ਆ ਜੀ, ਉਹ ਤੁਹਾਨੂੰ ਪਤਾ ਵੀ ਲਿਵਰ ਦੀ ਪ੍ਰੋਬਲਮ ਹੈ, ਉਹਦੇ 'ਚ ਤੁਸੀਂ ਡਾਈਜਾਮੈਕਸ ਵਗੈਰਾ ਮਿਨਫਰ ਲੈਬ ਤੇ ਨਾਲ ਕਾਪਰ ਕੂਪਰ ਦੇ ਦਿਓ ਵੀ ਜੇ ਪਸ਼ੂ 'ਚ ਖੂਨ ਨਹੀਂ ਬਣਦਾ, ਖੂਨ ਦੀ ਕਮੀ ਆ ਜਾਂ ਮਿਹਦੇ 'ਚ ਪ੍ਰੋਬਲਮ ਆ, ਫਿਰ ਮੋਕ ਲੱਗੀ ਰਹਿੰਦੀ ਹੈ ਪਸ਼ੂ ਦੇ, ਪਚੂਗਾ ਨਹੀਂ। ਦੇਖੋ ਜੇ ਮਾੜਾ ਬੰਦਾ ਉਹ ਵੀ ਮੰਨ ਲਓ ਜ਼ਿਆਦਾ ਖਾਊਗਾ ਤਾਂ ਦਿੱਕਤ ਆਉਂਦੀ, ਉਹੀ ਪਸ਼ੂ ਜੀ ਹੈ ਜੀ ਵੀ ਪਸ਼ੂ ਦੇ ਪਚਦਾ ਨਹੀਂ। ਜੇ ਮੰਨ ਲਓ ਪ੍ਰੋਬਲਮ ਹੈਗੀ ਆ ਜਾਂ ਮਿਹਦੇ 'ਚ ਆ ਜਾਂ ਲਿਵਰ 'ਚ ਆ, ਤਾਂ ਮੰਨ ਲਓ ਵੀ ਮਿਹਦਾ ਲਿਵਰ ਚਲੋ ਇੱਕ ਸੇਮ ਚੀਜ਼ ਆ ਜੀ। ਜੇ ਮੰਨ ਲਓ ਖੂਨ ਘੱਟ ਆ ਪਸ਼ੂ 'ਚ ਤਾਂ ਸਾਰੀਆਂ ਬਿਮਾਰੀਆਂ ਮੇਨ ਲਿਵਰ ਤੋਂ ਸ਼ੁਰੂ ਹੁੰਦੀਆਂ ਜੀ। ਜੇ ਲਿਵਰ ਨੇ ਜੂਸ ਕੱਢ ਕੇ ਹਰੇਕ ਚੀਜ਼ ਨੂੰ ਦੇਣਾ ਹੁੰਦਾ, ਫੇਰ ਹੀ ਖੂਨ ਪਸ਼ੂ ਦਾ ਬਣਨਾ। ਜੇ ਲਿਵਰ ਸੈੱਟ ਨਹੀਂ ਪਸ਼ੂ ਦਾ ਤਾਂ ਸਹੀ ਨਹੀਂ, ਬਸ ਹੈਲਥ ਵੱਲੋਂ ਪਸ਼ੂ ਡਾਊਨ ਹੀ ਰਹੂਗਾ। ਹੁਣ ਬਾਈ ਜੀ ਮੈਨੂੰ ਕਹਿੰਦੇ ਸੀ ਵੀ ਮੰਨ ਲਓ ਵੀ 2-3 ਮਹੀਨਿਆਂ 'ਚ ਘੱਟੋ ਘੱਟ ਇਹਨਾਂ ਦਾ ਹੱਲ ਹੋਣਾ ਜੀ। ਐਵੇਂ ਮੈਂ ਅੱਜ ਇਹਨਾਂ ਨੂੰ ਕਹਿ ਜਾਂ ਵੀ ਆਪਾਂ ਕੱਲ ਨੂੰ ਹੀ ਗੱਭਣ ਕਰ ਦਿਆਂਗੇ, ਘੱਟੋ ਘੱਟ ਇੱਕ ਵਿਜ਼ਿਟ ਹੋਰ ਕਰਕੇ ਤੁਹਾਨੂੰ ਦਿਖਾਵਾਂਗੇ ਪਸ਼ੂਆਂ ਦਾ ਫਰਕ ਪਿਆ ਜੀ। ਮਹੀਨੇ ਬਾਅਦ ਇਹੀ ਪਸ਼ੂ ਤੁਹਾਨੂੰ ਦਿਖਾਵਾਂਗੇ ਫਰਕ ਪੈਂਦਾ। ਚਲੋ ਮਹੀਨੇ 'ਚ ਹੋ ਸਕਦਾ ਵੀ ਇਹਨਾਂ ਦਾ ਮੰਨ ਲਓ 19-21 ਫਰਕ ਪਊਗਾ ਜੀ, ਕਿਉਂ ਟਾਈਮ ਬਹੁਤ ਹੋ ਗਿਆ। ਤੇ ਪਰ ਇਹ ਗੱਲ ਨਹੀਂ ਵੀ ਪਸ਼ੂ ਗੱਭਣ ਨਾ ਹੋਣਗੇ, ਜਿਵੇਂ ਉਹ ਦੋ ਗਾਵਾਂ ਪਰ ਲਈਆਂ ਤੇ ਆਹ ਆਪਾਂ ਇਹਨਾਂ ਤਿੰਨਾਂ ਪਸ਼ੂਆਂ ਨੂੰ ਹੱਥ ਪਾਇਆ ਜੀ, ਠੀਕ ਹੈ। ਆਹ ਜਿਹੜੀ ਵਹਿੜ ਹੈ ਤਾਂ ਅੰਦਰੋਂ ਹੀ ਬਹੁਤ ਵੀਕ ਆ ਨਾ, ਜਿਹੜੇ ਉਹ ਦੋ ਪਰਲੀਆਂ ਗਾਵਾਂ ਤੇ ਉਹ ਗਾਂ ਮੰਨ ਲਓ ਤੁਹਾਨੂੰ ਗੱਭਣ ਕਰਕੇ ਪ੍ਰਮਾਤਮਾ ਸੁੱਖ ਰੱਖੇ ਵੀਡੀਓ ਪਾਵਾਂਗੇ। ਕੋਈ ਇਸ਼ੂ ਨਹੀਂਗਾ ਜੀ, ਕੋਈ ਐਡੀ ਗੱਲ ਨਹੀਂ ਬਾਈ ਦੇ ਪਸ਼ੂਆਂ 'ਚ ਕੋਈ ਨੁਕਸ ਨਹੀਂ, ਇਕੱਲੀ ਸਿਹਤ ਦੀ ਪ੍ਰੋਬਲਮ ਆ ਵੀ ਜੋ ਸਿਹਤ ਸਹੀ ਹੋ ਗਈ। ਬਾਈ ਜੀ ਉਹ ਜਿਹੜੀ ਗਾਂ ਤੁਸੀਂ ਕਿੰਨੇ ਕੁ ਵਾਰੀ ਸੀਮਨ ਲਵਾ ਲਿਆ ਹੋਊਗਾ ਜਿਹੜੀ 7 ਸਾਲਾਂ ਦੀ?
ਉਹ ਤਾਂ ਪਤਾ ਹੀ ਕੋਈ ਨਹੀਂ, ਬਾਅਦ ਚ ਦੁੱਧ ਲਵਾਇਆ ਸੀ ਹੁਣ ਤੇ ਉਹਦਾ ਉਹ ਉਹਦਾ ਗਈ, ਦੁੱਧੋਂ ਗਈ।
ਪਤਾ ਹੀ ਕੋਈ ਨਹੀਂ। ਅੱਛਾ, ਕਿੱਟ ਤੋਂ ਵੀ ਹੁਣ ਦੁੱਧੋਂ ਗਈ ਉਹ? ਅੱਛਾ, ਦੁੱਧੋਂ ਵੀ ਗਈ।
ਦੁੱਧ ਦਿੱਤਾ ਹੀ ਹਿਸਾਬ ਨਾਲ 2 ਕਿਲੋ ਕੁ ਕਿਲੋ ਗਈ।
ਹੋ ਗਈ ਉਹ ਵੀ 6-7 ਸਾਲਾਂ ਦੀ?
ਹੋ ਗਈ ਰਮਾਨਾ ਇੰਨੀ ਹੋ ਗਿਆ। ਮੈਨੂੰ ਤਾਂ ਮਾੜੀ ਮਾੜੀ ਹੋਸ਼ ਸੀ, ਮੈਂ ਡੰਗਰਾਂ 'ਚ ਘੱਟ ਹੀ ਹੁੰਦਾ ਹੁੰਦਾ ਸੀ ਉਦੋਂ।
ਹੋ ਗਈ ਹੋਊ ਹੈ।
ਉਹ ਤੇ ਬਾਪੂ ਨੇ ਉਦੋਂ ਦੀ ਆਏ।
ਅੱਛਾ ਜੀ, ਉਦੋਂ ਦੀ ਹੈ ਤੇ ਸੂਈ ਇੱਕ ਵਾਰੀ ਵੀ ਨਹੀਂ ਹੈ?
ਸੂਈ ਇੱਕ ਰੰਗ ਨਹੀਂ।
ਅੱਛਾ, ਇੱਕ ਵਾਰੀ ਵੀ ਸੂਈ ਨਹੀਂ।
ਇਹ ਸਾਰਿਆਂ ਤੋਂ ਪੁਰਾਣੀ ਆ।
ਅੱਛਾ, ਸਾਰੀਆਂ ਤੋਂ ਪੁਰਾਣੀ ਆ, ਫਿਰ ਤਾਂ ਬਹੁਤ ਵੱਡੀ ਆ ਨਾ ਬਾਈ।
ਪੁਰਾਣੀ ਆ ਜੀ। ਹਾਂ ਹਾਂ।
ਕੋਈ ਨਹੀਂ ਬਾਈ ਜੀ, ਇਹੀ ਤਾਂ ਆਪਾਂ ਮੰਨ ਲਓ ਇਹੋ ਜਿਹੀਆਂ ਗਾਵਾਂ ਹੀ ਤਾਂ ਗੱਭਣ ਕਰਨੀਆਂ ਨਾ, ਫੇਰ ਹੀ ਤਾਂ ਪਤਾ ਲੱਗਦਾ ਵੀ ਗੱਭਣ ਹੋਈ ਹੈ।
ਹਾਂਜੀ, ਇਹ ਛੱਡਣ ਦੀ ਦੋ ਤਿੰਨ ਵਾਰੀ ਤਿਆਰੀ ਬਣੀ ਸਾਡੀ, ਅੱਜ ਛੱਡ ਕੇ ਆਉਣੇ, ਰਾਤ ਨੂੰ ਛੱਡ ਕੇ ਆਉਣੇ, ਰਹਿੰਦੀ ਰਹਿ ਬਸ।
ਚਲੋ ਹੋ ਸਕਦਾ ਵੀ ਇਹਦੀ ਵਿਚਾਰੀ ਦੀ ਮੰਨ ਕੇ ਚਲੋ ਕਦਰ ਹੀ ਪੈਣੀ ਹੋਵੇ ਹਨਾ ਮੇਰੇ ਉਹਨਾਂ, ਚਲੋ ਰੱਬ ਸੁੱਖ ਰੱਖੇ, ਪਰ ਇਹ ਗੱਭਣ ਜ਼ਰੂਰ ਕਰਾਂਗੇ ਬਾਈ ਗਾਂ, ਠੀਕ ਹੈ ਨਾ।
ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਧੰਨਵਾਦ।